ਇਸ ਵਕਤ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਜੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਮੌਜੂਦ ਨੇ। ਮਾਨ ਸਾਹਿਬ ਨਾਲ ਗੱਲਬਾਤ ਕਰਾਂਗੇ। ਮਾਨ ਸਾਹਿਬ, ਅੱਜ ਅਕਾਲ ਤਖਤ ਸਾਹਿਬ ਪਹੁੰਚੇ ਹੋ, ਕੀ ਮੋਟਿਵ ਸੀ, ਕਿਸ ਕਾਰਨ ਕਰਕੇ ਅੱਜ ਇੱਥੇ ਅਰਦਾਸ ਬੇਨਤੀ ਕੀਤੀ ਗਈ?
ਤੁਸੀਂ ਭਰ ਤਾਂ ਲਿਆ ਮੇਰਾ ਸਾਰਾ ਕੁਝ ਹੁਣ।
ਨਹੀਂ, ਇੱਕ ਵਾਰੀ 1 ਟੂ 1 ਆਪਾਂ 5 ਮਿੰਟ ਲੈਣੇ।
ਅੱਜ ਸ਼੍ਰੋਮਣੀ ਅਕਾਲੀ ਦਲ ਪਹਿਲਾ ਜਥਾ ਸ਼ਹੀਦੀ ਭੇਜ ਰਹੀ ਹੈ ਦਿੱਲੀ ਨੂੰ ਕਿ ਜਿਹੜੇ ਸਾਡੇ ਸਿੱਖਾਂ ਦੇ ਉੱਤੇ ਨਜਾਇਜ਼ ਫੌਜਦਾਰੀ ਦੇ ਕੇਸ ਮੋਦੀ ਸਰਕਾਰ ਨੇ ਕੀਤੇ ਹੈ, ਉਹ ਨਜਾਇਜ਼ ਨੇ। ਕਿਉਂ ਕਰਕੇ ਨਿਸ਼ਾਨ ਸਾਹਿਬ ਚੜ੍ਹਾਉਣਾ ਲਾਲ ਕਿਲੇ ਤੇ ਸਿੱਖ ਜਾਇਜ਼ ਸਮਝਦੇ ਹੈ। ਜੇ ਮੋਦੀ ਸਰਕਾਰ ਨੇ ਸਿੱਖ ਬਟਾਲੀਅਨ ਚੀਨ ਦਾ ਮੁਕਾਬਲਾ ਕਰਨ ਦੇ ਲਈ ਲਦਾਖ ਭੇਜੇ ਹੈ ਤੇ ਸਿੱਖ ਫੌਜਾਂ ਨੇ ਉੱਥੇ ਨਿਸ਼ਾਨ ਸਾਹਿਬ ਚੜ੍ਹਾਏ ਹੈ ਚੀਨੀਆਂ ਦੇ ਅੱਗੇ, ਫਿਰ ਉੱਥੇ ਜਾਇਜ਼ ਕਿਉਂ ਤੇ ਇੱਥੇ ਨਜਾਇਜ਼ ਕਿਉਂ? ਇਹ ਸਵਾਲ ਦਾ ਜਵਾਬ ਹੈ। ਤੇ ਅਸੀਂ ਬਾਬਾ ਮੋਦੀ ਜੀ ਨੂੰ ਬੇਨਤੀ ਕਰਦੇ ਹਾਂ ਕਿ ਇਹ ਕੇਸ ਵਾਪਸ ਲਓ ਤੇ ਸਿੱਖ ਕੌਮ ਦੇ ਨਾਲ ਸੁਲ੍ਹਾ ਨਾਲ ਚੱਲੋ। ਵਿਗਾੜੀ ਦੀ ਨਹੀਂ ਹੁੰਦੀ ਸਿੰਘਾਂ ਦੇ ਨਾਲ, ਕਿਉਂ ਕਰਕੇ ਤੁਹਾਡੀ ਸਾਰੀ ਸਿਕਿਉਰਿਟੀ 26 ਤਰੀਕ ਨੂੰ ਸਭ ਤੋਂ ਵੱਡੀ ਸਿਕਿਉਰਿਟੀ ਤੁਹਾਡੀ ਹੁੰਦੀ ਹੈ। ਰਾਅ ਮਹਿਕਮਾ, IB ਹੈ, ਮਿਲਟਰੀ ਦਾ ਇੰਟੈਲੀਜੈਂਸ ਹੈ, CID ਹੈ, ਉਹਨਾਂ ਸਾਰਿਆਂ ਨੂੰ ਫੇਲ ਕਰਕੇ ਸਿੱਖਾਂ ਨੇ ਲਾਲ ਕਿਲੇ ਤੇ ਨਿਸ਼ਾਨ ਸਾਹਿਬ ਜੜਤਾ।
ਮਾਨ ਸਾਹਿਬ, ਲਗਾਤਾਰ ਇਹ ਕਿਸਾਨ ਜਥੇਬੰਦੀਆਂ ਵੱਲੋਂ ਜਿਨ੍ਹਾਂ ਨੌਜਵਾਨਾਂ ਲਾਲ ਕਿਲੇ ਦੇ ਨਿਸ਼ਾਨ ਸਾਹਿਬ ਚੜ੍ਹਾਇਆ, ਗੱਦਾਰ ਕਿਹਾ ਜਾ ਰਿਹਾ ਉਹਨਾਂ ਨੌਜਵਾਨਾਂ ਨੂੰ, ਕੀ ਮੰਨਦੇ ਹੋ ਤੁਸੀਂ?
ਉਹਨਾਂ ਦੀ ਮਰਜ਼ੀ ਹੈ, ਪਰ ਅੱਜ ਤੋਂ ਹਟ ਜਾਣਗੇ। ਮੇਰਾ ਖਿਆਲ ਉਹਨਾਂ ਨੂੰ ਸਮਝ ਆ ਜੂ ਕਿ ਸਿੱਖ ਜਦੋਂ ਚੜ੍ਹਾਈ ਕਰਦੇ ਹੈ ਤਾਂ ਨਿਸ਼ਾਨ ਸਾਹਿਬ ਨਾਲ ਜਾਂਦਾ, ਕਿਉਂ ਕਰਕੇ ਜਦੋਂ ਵੀ ਸਿੱਖ ਫੌਜ ਚੜ੍ਹਾਈ ਕਰਦੀ ਹੈ, ਅੱਗੇ ਨਿਸ਼ਾਨ ਸਾਹਿਬ ਹੁੰਦੇ ਹੈ, ਉਹਨਾਂ ਦੇ ਮਗਰ ਗੁਰੂ ਗ੍ਰੰਥ ਸਾਹਿਬ ਜੀ ਹੁੰਦੇ ਹੈ, ਉਦੋਂ ਮਗਰੋਂ ਸਿੱਖ ਪਲਟਣਾਂ ਹੁੰਦੀਆਂ, ਫਿਰ ਇਹ ਚੜ੍ਹਾਈ ਦੇ ਮੈਦਾਨ ਦੇ ਵਿੱਚ ਚੜ੍ਹ ਜਾਂਦੇ ਆ। ਇਸੇ ਕਰਕੇ ਲਦਾਖ ਦੇ ਵਿੱਚ ਵੀ ਸਿੱਖਾਂ ਨੂੰ ਨਿਸ਼ਾਨ ਸਾਹਿਬ ਜੜਨੇ ਪਏ, ਕਿਉਂ ਕਰਕੇ 1834 ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀਆਂ ਫੌਜਾਂ ਨੇ ਲਦਾਖ ਫਤਿਹ ਕੀਤਾ ਸੀ ਤੇ ਸਿੱਖ ਰਾਜ ਦੇ ਨਾਲ ਪੂਰੀ ਤਰ੍ਹਾਂ ਲਦਾਖ ਨੂੰ ਜੋੜਤਾ ਸੀ 1834 'ਚ। ਸੋ ਇਹ ਸਾਡਾ ਹਲਕਾ ਹੈ ਤੇ ਅਸੀਂ ਫਿਕਰਮੰਦ ਹੈ ਕਿ ਇਹਦੇ 'ਚ ਹਿੰਦੂਤਵਾ ਨੇ ਚੀਨੀਆਂ ਤੋਂ ਘੁਸਪੈਠ ਕਰਾਤੀ ਹੈ।
ਮਾਨ ਸਾਹਿਬ, ਸੰਯੁਕਤ ਕਿਸਾਨ ਮੋਰਚੇ ਦੀ ਸਟੇਜ ਤੋਂ ਲਗਾਤਾਰ ਕਿਹਾ ਜਾ ਰਿਹਾ ਕਿ ਧਾਰਮਿਕ ਰੰਗਤ ਦੇਣ ਦੀ ਕੋਸ਼ਿਸ਼ ਨਾ ਕੀਤੀ ਜਾਵੇ, ਇਹ ਸਿਰਫ ਕਿਸਾਨੀ ਮਸਲਾ, ਕਿਸਾਨੀ ਅੰਦੋਲਨ ਹੈ।
ਧਾਰਮਿਕਤਾ ਅਸੀਂ ਦਿੰਦੇ ਹੀ ਨਹੀਂ।
ਹੁਣ ਜੇ ਅਸੀਂ ਕਿਸਾਨ ਹੈ ਤੇ ਸਾਰੇ ਤਾਂ ਇਹ ਸਿੱਖ ਹੈਗੇ ਆ ਉੱਥੇ, ਹੋਰ ਕੀ ਕਰਨ?
ਨਹੀਂ ਕਿਹਾ ਜਾ ਰਿਹਾ ਹੁਣ ਸਿੱਖ ਹੀ ਜਾ ਰਹੇ, ਜਥੇਬੰਦੀਆਂ ਜਾ ਰਹੀਆਂ ਵਾਂ ਗ੍ਰਿਫਤਾਰੀਆਂ ਦੇਣ, ਉਹਨਾਂ ਵੱਲੋਂ ਤਾਂ ਇਹੀ ਕਿਹਾ ਜਾਵੇ ਕਿ ਧਾਰਮਿਕ ਰੰਗਤ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਨਹੀਂ ਨਹੀਂ, ਸਿੱਖ ਧਾਰਮਿਕ ਰੰਗ ਨਹੀਂ ਦਿੰਦੇ, ਉਹ ਆਪਣੇ ਫਰਜ਼ ਤੇ ਆਪਣੀ ਰਵਾਇਤ ਨੂੰ ਰੱਖਦੇ ਆ ਬਰਕਰਾਰ। ਜੇ ਧਰਮ ਨੂੰ ਲਹਿਦਾ ਕਰ ਦਾਂਗੇ ਤਾਂ ਫਿਰ ਉਹ ਸਿੱਖ ਨਹੀਂ ਹੋਊਗਾ। ਛੇਵੇਂ ਪਾਤਸ਼ਾਹ ਨੇ ਸਾਨੂੰ ਮੀਰੀ ਪੀਰੀ ਦਾ ਅਸੂਲ ਦਿੱਤਾ ਹੈ ਤੇ ਉਹਦੇ ਮੁਤਾਬਕ
ਜੇਕਰ ਨੌਜਵਾਨ ਨਹੀਂ ਛੱਡੇ ਜਾਂਦੇ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਕੋਈ ਤਿੱਖਾ ਸਟੈਂਡ ਲਵੇਗਾ, ਕਿਉਂਕਿ ਲਗਾਤਾਰ ਨੌਜਵਾਨ ਜਿਹੜੇ ਕਹਿ ਰਹੇ, ਅੱਜ ਮਹਿਰਾਜ ਵੀ ਰੈਲੀ ਆ, ਨੌਜਵਾਨ ਵੀ ਇਹੀ ਕਹਿ ਰਹੇ ਕੋਈ ਤਿੱਖਾ ਸਟੈਂਡ ਦਿੱਤਾ ਜਾਵੇ, ਕੋਈ ਅਗਲੀ ਰਣਨੀਤੀ ਬਣਾਈ ਜਾਵੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਕੀ ਕਹਿਣਾ ਇਸ ਬਾਰੇ?
ਜਿੰਨੇ ਜੋਗੇ ਅਸੀਂ ਹੈਗੇ ਆ ਉਨੇ ਕਰਾਂਗੇ, ਤੇ ਜੇ ਤੁਸੀਂ ਵੀ ਸਾਡੇ ਨਾਲ ਅੱਗੇ ਲੱਗੋਗੇ ਤੇ ਤੁਹਾਡੇ ਮਗਰ ਲੱਗ ਜਾਣਗੇ ਫਿਰ।
ਅੱਜ ਮਹਿਰਾਜ ਦੀ ਰੈਲੀ ਬਾਰੇ ਇੱਕ ਵਾਰੀ ਕਹਿ ਦਿਓ ਮਾਨ ਸਾਹਿਬ, ਮਹਿਰਾਜ ਦੀ ਰੈਲੀ ਬਾਰੇ।
ਉਹ ਬਹੁਤ ਸਿੰਘਾਂ ਨੇ ਵੱਡਾ ਕੰਮ ਕੀਤਾ ਤੇ ਕਿਉਂ ਕਰਕੇ ਸਾਡੇ ਧਰਮ ਦੇ ਵਿੱਚ ਅਕਾਲ ਤਖਤ ਸਾਹਿਬ ਮਹਾਨ ਨੇ, ਇਸ ਕਰਕੇ ਅਸੀਂ ਪਹਿਲਾ ਜਥਾ ਇੱਥੋਂ ਤੋਰਿਆ ਤੇ ਅਸੀਂ ਉਹਨਾਂ ਦੇ ਨਾਲ ਵੀ ਹੈਗੇ ਹਾਂ। ਤੇ ਜਿਹੜੇ ਵੀ ਇਹ ਧਰਮ ਤੇ ਕੌਮ ਦੀ ਗੱਲ ਕਰਦੇ ਹੈ, ਅਸੀਂ ਮਹਾਰਾਜ ਉਹਨਾਂ ਦੇ ਨਾਲ ਹੀ ਹੈ।
ਤੁਸੀਂ ਅਕਾਲ ਤਖਤ ਸਾਹਿਬ ਦੀ ਗੱਲ ਕੀਤੀ, ਜਥੇਦਾਰ ਤੇ ਲਗਾਤਾਰ ਚੁੱਪੀ ਵੱਟੀ ਹੋਈ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੇ, ਬਾਕੀ ਜਿਹੜੇ ਆਪਣਾ ਤਖਤ ਸਾਹਿਬਾਨ ਉੱਥੋਂ ਜਥੇਦਾਰ ਵੀ ਨਹੀਂ ਬੋਲ ਰਹੇ।
ਫਿਰ ਬੁਲਾਓ ਨਾ, ਤੁਸੀਂ ਬੁਲਾ ਦਿੰਦੇ ਹੋ ਸਾਰਿਆਂ ਨੂੰ।
ਇਹ ਤਾਂ ਪ੍ਰਧਾਨ ਸਾਹਿਬ ਜੀ ਨੇ ਪਹਿਲਾਂ ਦੱਸਤਾ ਤੁਹਾਨੂੰ, ਇਹ ਤਾਂ ਦੱਸਤਾ।
ਅੰਦਰ ਕਹਿ ਕੇ ਆਏ ਨੇ ਪ੍ਰਧਾਨ।
ਚਲੋ ਠੀਕ ਹੈ ਜੀ। ਇਹ ਤਾਂ ਇਹ ਸੀ Simranjit Singh Maan, ਜਿਨ੍ਹਾਂ ਨੇ ਕਿਹਾ ਕਿ ਅਸੀਂ ਜਿੰਨੇ ਜੋਗੇ ਹੈਗੇ ਆ ਉਹ ਨੌਜਵਾਨਾਂ ਦੀ ਮਦਦ ਕੀਤੀ ਜਾਵੇਗੀ ਜਿਹੜੇ ਲਗਾਤਾਰ ਜੇਲ੍ਹਾਂ ਦੇ ਵਿੱਚ ਬੰਦ ਨੇ। ਲਾਲ ਕਿਲੇ ਦੀ ਘਟਨਾ ਉਹਨਾਂ ਕਿਹਾ ਜਾਇਜ਼ ਠਹਿਰਾਉਂਦੇ ਆ, ਇਹ ਸਿੱਖਾਂ ਦਾ ਨਿਸ਼ਾਨ ਸੀ, ਜੇਕਰ ਸਿੱਖਾਂ ਨਿਸ਼ਾਨ ਲਾਲ ਕਿਲੇ ਤੇ ਚੜ੍ਹਦਾ ਤਾਂ ਕੋਈ ਗੱਲ ਨਹੀਂ। ਤਾਂ ਉਹਨਾਂ ਨੇ ਕਿਹਾ ਕਿ ਅਸੀਂ ਜਿੰਨੀ ਜੋ ਮਦਦ ਕਰ ਸਕਾਂਗੇ ਉਹਨਾਂ ਨੌਜਵਾਨਾਂ ਦੀ ਕਰਾਂਗੇ। ਫਿਲਹਾਲ ਦਿਓ ਇਜਾਜ਼ਤ, ਕੈਮਰਾਮੈਨ ਬਲਜੀਤ ਨਾਲ Antarpreet Singh Khaira, Liberal TV Punjabi.